ਸੰਤ ਬਲਬੀਰ ਸਿੰਘ ਡਿਮਾਂਡ ਫਾਰ ਕੰਪਨਸੇਸ਼ਨ ਫਾਰ ਹਾਰਟੀਕਲਚਰ ਕ੍ਰੌਪਸ ਡੈਮੇਜ ਡੂ ਟੂ ਨੇਚਰਲ ਕੈਲੇਮਿਟੀ ਅ ਬਹੁਤ ਬਹੁਤ ਧੰਨਵਾਦ ਉਪ ਚੇਅਰਮੈਨ ਸਾਹਿਬ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਡਾ ਵਿਸ਼ਾ ਕੁਦਰਤੀ ਆਫਤਾਂ ਨਾਲ ਕਾਰਨ ਨੁਕਸਾਨੀਆਂ ਬਾਗਬਾਨੀ ਦੀਆਂ ਫਸਲਾਂ ਦੇ ਮੁਆਵਜ਼ੇ ਸੰਬੰਧੀ ਹੈ ਚੇਅਰਮੈਨ ਸਾਹਿਬ ਕੁਦਰਤੀ ਆਫਤਾਂ ਕਾਰਨ ਫਸਲਾਂ ਦੇ ਨੁਕਸਾਨ ਦੀ ਸਥਿਤੀ ਵਿੱਚ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਂਦਾ ਹੈ ਇਹ ਕੁਦਰਤੀ ਆਫਤਾਂ ਹੜ੍ਹਾਂ ਅਤੇ ਸੋਕੇ ਦੇ ਰੂਪ ਵਿੱਚ ਅਕਸਰ ਵਾਪਰਦੀਆਂ ਹਨ ਜਦੋਂ ਕਿ ਬਾਗਬਾਨੀ ਨੂੰ ਵੀ ਕੁਦਰਤੀ ਆਫਤਾਂ ਕਾਰਨ ਨੁਕਸਾਨ ਹੁੰਦਾ ਹੈ ਉਹਨਾਂ ਲਈ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਬਾਗਬਾਨੀ ਜਿਸ ਨੂੰ ਖੇਤੀ ਬਾੜੀ ਦੇ ਇੱਕ ਬਕਲਪੁਰ ਰੂਪ ਵਜੋਂ ਵੀ ਦੇਖਿਆ ਜਾਂਦਾ ਹੈ ਧਰਤੀ ਹੇਠਲੇ ਪਾਣੀ ਦੀ ਸੰਭਾਲ ਕਰਦਾ ਹੈ ਅਤੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਵਿੱਚ ਮਦਦ ਕਰਦਾ ਹੈ ਪੰਜਾਬ ਵਿੱਚ ਫਾਜ਼ਿਲ ਕੰਮ ਔਰ ਹਜ਼ਿਆਰਪੁਰ ਤੇ ਹੋਰ ਥਾਵਾਂ ਤੇ ਕਿਨੂ ਦੇ ਬਾਗ ਵੱਡੇ ਪੱਧਰ ਤੇ ਲਗਾਏ ਹੋਏ ਹਨ ਕੁਦਰਤੀ ਕਰੋਪੀ ਦਾ ਸਹਾਰਾ ਹੋਣ ਤੋਂ ਬਾਅਦ ਬਹੁਤ ਸਾਰੇ ਬਾਗਵਾਨੀ ਕਿਸਾਨਾਂ ਨੇ ਇਸ ਤੋਂ ਤੋਬਾ ਕਰ ਦਿੱਤੀ ਹੈ ਕੀਤੀ ਹੈ ਤੇ ਆਪਣੇ ਹਰੇ ਭਰੇ ਬਾਗਾਂ ਨੂੰ ਪੁੱਟਣ ਲਈ ਮਜਬੂਰ ਹੋ ਗਏ ਹਨ ਇਸ ਖੇਤਰ ਵਿੱਚ ਬਾਗਵਾਨੀ ਨਹਿਰੀ ਪਾਣੀ ਤੇ ਨਿਰਭਰ ਹੈ ਕਿਉਂਕਿ ਇਹਨਾਂ ਦਾ ਧਰਤੀ ਹੇਠਲਾ ਪਾਣੀ ਖਾਰਾ ਇਸ ਨਾਲ ਬਾਗਾਂ ਨੂੰ ਵੀ ਨੁਕਸਾਨ ਹੁੰਦਾ ਹੈ ਪਿਛਲੇ 2 ਸਾਲਾਂ 2021 2022 ਅਤੇ 22 2022 23 ਦੌਰਾਨ ਬਠਿੰਡਾ ਮੁਕਸਰ ਅਤੇ ਫਾਜ਼ਿਲਕਾ ਵਿੱਚ ਲਗਭਗ 40000 ਕਿਸਾਨਾਂ ਨੇ ਜਲਵਾਜੂ ਤਬਦੀਲੀ ਕਾਰਨ ਆਪਣੇ ਬਾਗਾਂ ਨੂੰ ਉਖਾੜ ਦਿੱਤਾ ਹੈ ਇਹ ਉਪ ਚੇਅਰਮੈਨ ਸਾਹਿਬ ਜਲਵਾਜੂ ਪਰਵਰਤਨ ਦਾ ਬਾਗਵਾਨੀ ਤੇ ਵੀ ਬਹੁਤ ਪੂਰਾ ਪ੍ਰਭਾਵ ਪੈ ਰਿਹਾ ਹੈ ਇਸ ਲਈ ਸਾਡੀ ਪਰਜੋਰ ਮੰਗ ਹੈ ਕਿ ਪੰਜਾਬ ਸਮੇਤ ਦੇਸ਼ ਭਰ ਦੇ ਬਾਗਵਾਨੀ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਕੀਤੀ ਜਾਵੇ ਸੋ ਚੇਅਰਮੈਨ ਸਾਹਿਬ ਮੈਂ ਬੇਨਤੀ ਕਰਦਾ ਹਾਂ ਕੁਦਰਤੀ ਆਫਤਾਂ ਕਾਰਨ ਬਾਗਵਾਨੀ ਦੇ ਨੁਕਸਾਨ ਦੀ ਸਥਿਤੀ ਦੀ ਵਿੱਚ ਉਹਨਾਂ ਨੂੰ ਆਮ ਫਸਲਾਂ ਵਾਂਗ ਮੌਜੂਦਾ ਦਿੱਤਾ ਜਾਣਾ ਚਾਹੀਦਾ ਬਾਗਵਾਨੀ ਨੂੰ ਉਤਸ਼ਾਹਿਤ ਕਰਨ ਲਈ ਵੱਧ ਤੋਂ ਵੱਧ ਸਬਸਿਡੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਤਾਂ ਜੋ ਕਿਸਾਨ ਬਾਗਵਾਨੀ ਵੱਲ ਮੁੜਨ ਅਤੇ ਆਪਣੇ ਫਸਲਾਂ ਦੇ ਮੰਡੀਕਰਨ ਦਾ ਪ੍ਰਬੰਧ ਕਰਨ ਭਗਵਾਨ ਕਿਸਾਨਾਂ ਅਤੇ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣ, ਬਾਗਬਾਨੀ ਲਈ ਵਰਤੇ ਜਾਣ ਵਾਲੇ ਸੰਦ ਅਤੇ ਮਸ਼ੀਨਰੀ ਸਸਤੀ ਕੀਤੀ ਜਾਣੀ ਚਾਹੀਦੀ ਹੈ ਅਤੇ ਕੇਂਦਰ ਸਰਕਾਰ ਵੱਲੋਂ ਇਹਨਾਂ ਤੇ ਦਿੱਤੀ ਜਾਣ ਵਾਲੀ ਸਬਸਿਡੀ ਨੂੰ ਵਧਾਇਆ ਜਾਵੇ। ਧੰਨਵਾਦ ਜੀ। ਧੰਨਵਾਦ ਸੰਸਦ ਬਹੁਤ ਬੜੀਆ ਬੜੀਆ ਮਾਮਲਾ ਚੁਕਦਾ। ਤੁਹਾਨੂੰ